ਪੁਲਿਸ ਨੂੰ ਮਾੜਾ ਬੋਲਣ ਵਾਲੇ ਜ਼ਰੂਰ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ। ਇਹ ਨਵਾਂ ਸ਼ਹਿਰ ਦੇ ਐਸਐਸਪੀ ਮਹਿਤਾਬ ਸਿੰਘ ਨੇ ਜੋ ਲਗਭਗ ਚਾਰ ਸੌ ਪੁਲਿਸ ਕਰਮਚਾਰੀਆਂ ਦੇ ਨਾਲ ਖੁਦ ਟੁੱਟੇ ਹੋਏ ਬੰਨ ਨੂੰ ਬੰਨਣ ਦੇ ਲਈ ਜਿਹੜੇ ਆ ਮਿੱਟੀ ਨਾਲ ਭਰੇ ਬੋਰੇ ਚੁੱਕ ਰਹੇ ਨੇ। ਤਾਂ ਐਸਐਸਪੀ ਸਾਹਿਬ ਨੇ ਪਿੰਡ ਵਾਸੀਆਂ ਦਾ ਦਿਲ ਜਿੱਤ ਲਿਆ। ਬੰਨ ਟੁੱਟਿਆ ਹੋਇਆ ਪਰ ਐਸਐਸਪੀ ਨੇ ਲੋਕਾਂ ਦੇ ਦਿਲ ਨਹੀਂ ਟੁੱਟਣ ਦਿੱਤੇ। ਨਵਾਂ ਸ਼ਹਿਰ ਦਾ ਚਾਰ ਸੌ ਪੁਲਿਸ ਮੁਲਾਜ਼ਮ ਮੁਸੀਬਤ ਨੂੰ ਟਾਲਣ ਦੇ ਵਿੱਚ ਲੱਗਿਆ ਹੋਇਆ ਹੈ। ਤਸਵੀਰਾਂ ਨਵਾਂ ਸ਼ਹਿਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਹਾਲਾਤ ਕਾਫੀ ਤਰਸਯੋਗ ਬਣੇ ਹੋਏ ਨੇ, ਪਰ ਇਸ ਮੌਕੇ ਐਸਐਸਪੀ ਦੇ ਵੱਲੋਂ ਖੁਦ ਹਿੰਮਤ ਦਿਖਾਉਂਦਿਆਂ ਇਸ ਬੰਨ ਨੂੰ ਬੰਨਣ ਦੇ ਲਈ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਪਿੰਡ ਵਾਸੀਆਂ ਦਾ ਵੀ ਇਸ ਐਸਐਸਪੀ ਨੇ ਦਿਲ ਜਿੱਤਿਆ। ਇੱਕ ਵਾਰ ਤਸਵੀਰਾਂ ਰੁਖ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਬੰਨ ਨੂੰ ਪੂਰਿਆ ਜਾ ਰਿਹਾ ਹੈ।
ਦਾਸ ਨਵਾਂ ਸ਼ਹਿਰ ਵਿਖੇ ਖੜੇ ਹਾਂ। ਇੱਥੇ ਜਿਹੜਾ ਸਤਲੁਜ ਦਰਿਆ ਹੈਗਾ, ਉਹਨੂੰ ਬੰਨ ਨੂੰ ਦੋ ਤਿੰਨ ਜਗ੍ਹਾ ਤੇ ਰਾਤ ਨੂੰ ਢਾਹ ਲੱਗੀ ਸੀਗੀ ਤੇ ਇੱਥੇ ਜਿਹੜਾ ਮੈਂ ਕਹਿਣਾ ਚਾਹਾਂਗਾ, ਸਿਵਲ ਐਡਮਿਨਿਸਟ੍ਰੇਸ਼ਨ ਤੇ ਨਾਲ ਜਿਹੜੇ ਆਸ-ਪਾਸ ਪਿੰਡਾਂ ਦੀਆਂ ਸੰਗਤਾਂ ਹੈਗੀਆਂ, ਉਹ ਬੜੇ ਹੀ ਜ਼ੋਰਾਂ ਸ਼ੋਰਾਂ ਨਾਲ ਜਿਹੜਾ ਹੈਗਾ ਦਸ ਦਿਨ ਤੋਂ ਕੰਮ ਕਰ ਰਹੀਆਂ ਤੇ ਨਾਲ ਜਿਹੜਾ ਅੱਜ ਪੰਜਾਬ ਪੁਲਿਸ ਦੀ ਟੁਕੜੀ ਚਾਰ ਸੌ ਬੰਦੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਦੋ ਸੌ ਬੰਦੇ ਮੌਕੇ ਤੇ ਹਾਜ਼ਰ ਨੇ ਤੇ ਉਹ ਵੀ ਜਿਹੜਾ ਹੈਗਾ ਬੜੇ ਜ਼ੋਰਾਂ ਸ਼ੋਰਾਂ ਨਾਲ ਇਸ ਬੰਨ ਨੂੰ ਜਿਹੜਾ ਹੈਗਾ ਬਚਾਉਣ ਲਈ ਮਿਹਨਤ ਕਰ ਰਹੇ ਨੇ ਤੇ ਸਾਨੂੰ ਪੂਰੀ ਉਮੀਦ ਹੈ, ਯਕੀਨ ਹੈ ਕਿ ਅਸੀਂ ਇਸ ਬੰਨ ਨੂੰ ਬਚਾ ਲਾਂਗੇ। ਤੇ ਜਿਹੜਾ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਰਿਹਾ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਡਰਨ ਦੀ ਕੋਈ ਲੋੜ ਨਹੀਂ ਹੈਗੀ। ਜਿਹੜਾ ਆਸ-ਪਾਸ ਖੇਤਾਂ ਦਾ ਲੈਵਲ ਹੈਗਾ, ਉਹ ਪਾਣੀ ਤੋਂ ਥੋੜਾ ਉੱਚਾ ਹੈਗਾ, ਤਾਂ ਹਜੇ ਕਿਸੇ ਖੇਤਾਂ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਪਾਣੀ ਨਹੀਂ ਗਿਆ ਤੇ ਸਾਡੀ ਸਾਰੀ ਫੋਰਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਲੱਗੇ ਹੋਏ ਹੈ ਤੇ ਸਾਨੂੰ ਪੂਰਾ ਯਕੀਨ ਹੈ ਕਿ ਕੁਝ ਵੀ ਨਹੀਂ ਹੋਏਗਾ, ਅਸੀਂ ਹਾਲਾਤ ਨੂੰ ਕਾਬੂ ਕਰ ਲਾਂਗੇ।
ਪੁਲਿਸ ਨੂੰ ਮਾੜਾ ਬੋਲਣ ਵਾਲੇ ਜ਼ਰੂਰ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ। ਇਹ ਨਵਾਂ ਸ਼ਹਿਰ ਦੇ ਐਸਐਸਪੀ ਮਹਿਤਾਬ ਸਿੰਘ ਨੇ ਜੋ ਲਗਭਗ ਚਾਰ ਸੌ ਪੁਲਿਸ ਕਰਮਚਾਰੀਆਂ ਦੇ ਨਾਲ ਖੁਦ ਟੁੱਟੇ ਹੋਏ ਬੰਨ ਨੂੰ ਬੰਨਣ ਦੇ ਲਈ ਜਿਹੜੇ ਆ ਮਿੱਟੀ ਨਾਲ ਭਰੇ ਬੋਰੇ ਚੁੱਕ ਰਹੇ ਨੇ। ਤਾਂ ਐਸਐਸਪੀ ਸਾਹਿਬ ਨੇ ਪਿੰਡ ਵਾਸੀਆਂ ਦਾ ਦਿਲ ਜਿੱਤ ਲਿਆ। ਬੰਨ ਟੁੱਟਿਆ ਹੋਇਆ ਪਰ ਐਸਐਸਪੀ ਨੇ ਲੋਕਾਂ ਦੇ ਦਿਲ ਨਹੀਂ ਟੁੱਟਣ ਦਿੱਤੇ। ਨਵਾਂ ਸ਼ਹਿਰ ਦਾ ਚਾਰ ਸੌ ਪੁਲਿਸ ਮੁਲਾਜ਼ਮ ਮੁਸੀਬਤ ਨੂੰ ਟਾਲਣ ਦੇ ਵਿੱਚ ਲੱਗਿਆ ਹੋਇਆ ਹੈ। ਤਸਵੀਰਾਂ ਨਵਾਂ ਸ਼ਹਿਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਹਾਲਾਤ ਕਾਫੀ ਤਰਸਯੋਗ ਬਣੇ ਹੋਏ ਨੇ, ਪਰ ਇਸ ਮੌਕੇ ਐਸਐਸਪੀ ਦੇ ਵੱਲੋਂ ਖੁਦ ਹਿੰਮਤ ਦਿਖਾਉਂਦਿਆਂ ਇਸ ਬੰਨ ਨੂੰ ਬੰਨਣ ਦੇ ਲਈ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਪਿੰਡ ਵਾਸੀਆਂ ਦਾ ਵੀ ਇਸ ਐਸਐਸਪੀ ਨੇ ਦਿਲ ਜਿੱਤਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਬੰਨ ਨੂੰ ਪੂਰਿਆ ਜਾ ਰਿਹਾ ਹੈ।
ਦਾਸ ਨਵਾਂ ਸ਼ਹਿਰ ਵਿਖੇ ਖੜੇ ਹਾਂ। ਇੱਥੇ ਜਿਹੜਾ ਸਤਲੁਜ ਦਰਿਆ ਹੈਗਾ, ਉਹਨੂੰ ਬੰਨ੍ਹ ਨੂੰ ਦੋ ਤਿੰਨ ਜਗ੍ਹਾ ਤੇ ਰਾਤ ਨੂੰ ਢਾਹ ਲੱਗੀ ਸੀਗੀ ਤੇ ਇੱਥੇ ਜਿਹੜਾ ਮੈਂ ਕਹਿਣਾ ਚਾਹਾਂਗਾ ਸਿਵਲ ਐਡਮਿਨਿਸਟ੍ਰੇਸ਼ਨ ਤੇ ਨਾਲ ਜਿਹੜੇ ਆਸ-ਪਾਸ ਪਿੰਡਾਂ ਦੀਆਂ ਸੰਗਤਾਂ ਹੈਗੀਆਂ, ਉਹ ਬੜੇ ਹੀ ਜ਼ੋਰਾਂ ਸ਼ੋਰਾਂ ਨਾਲ ਜਿਹੜਾ ਹੈਗਾ ਦਸ ਦਿਨ ਤੋਂ ਕੰਮ ਕਰ ਰਹੀਆਂ ਤੇ ਨਾਲ ਜਿਹੜਾ ਅੱਜ ਪੰਜਾਬ ਪੁਲਿਸ ਦੀ ਟੁਕੜੀ ਚਾਰ ਸੌ ਬੰਦੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਦੋ ਸੌ ਬੰਦੇ ਮੌਕੇ ਤੇ ਹਾਜ਼ਰ ਨੇ ਤੇ ਉਹ ਵੀ ਜਿਹੜਾ ਹੈਗਾ ਬੜੇ ਜ਼ੋਰਾਂ ਸ਼ੋਰਾਂ ਨਾਲ ਇਸ ਬੰਨ੍ਹ ਨੂੰ ਜਿਹੜਾ ਹੈਗਾ ਬਚਾਉਣ ਲਈ ਮਿਹਨਤ ਕਰ ਰਹੇ ਨੇ ਤੇ ਸਾਨੂੰ ਪੂਰੀ ਉਮੀਦ ਹੈ, ਸਾ- ਯਕੀਨ ਹੈ ਕਿ ਅਸੀਂ ਇਸ ਬੰਨ੍ਹ ਨੂੰ ਬਚਾ ਲਾਂਗੇ। ਤੇ ਜਿਹੜਾ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਰਿਹਾ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਡਰਨ ਦੀ ਕੋਈ ਲੋੜ ਨਹੀਂ ਹੈਗੀ। ਜਿਹੜਾ ਆਸ-ਪਾਸ ਖੇਤਾਂ ਦਾ ਲੈਵਲ ਹੈਗਾ, ਉਹ ਪਾਣੀ ਤੋਂ ਥੋੜਾ ਉੱਚਾ ਹੈਗਾ, ਤਾਂ ਹਜੇ ਕਿਸੇ ਖੇਤਾਂ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਪਾਣੀ ਨਹੀਂ ਗਿਆ ਤੇ ਸਾਡੀ ਸਾਰੀ ਫੋਰਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਲੱਗੇ ਹੋਏ ਹੈ ਤੇ ਸਾਨੂੰ ਪੂਰਾ ਯਕੀਨ ਹੈ ਕਿ ਕੁਝ ਵੀ ਨਹੀਂ ਹੋਏਗਾ, ਅਸੀਂ ਹਾਲਾਤ ਨੂੰ ਕਾਬੂ ਕਰ ਲਾਂਗੇ।